ਨਰਗਵਰਮਾ ਜੀ ਸਾਡੇ ਅਫੀਸਰ ਸਹਿਬਾਨ ਉਹਨਾਂ ਨਾਲ ਗੱਲਬਾਤ ਸੀਗੇ ਕਿ ਕਾਰਨ ਕੀ ਹੈ ਉਹ ਕਹਿੰਦੇ ਜੀ ਸਾਡੇ ਦੋ ਤਿੰਨ ਕੁਲੀਗ ਸਾਡੇ ਦੋ ਤਿੰਨ ਸਾਥੀ ਵਿਜੀਲੈਂਸ ਨੇ ਕਰਪਸ਼ਨ ਚ ਫੜ ਲਏ ਉਹਨਾਂ ਨੂੰ ਕਲੀਅਰ ਕਰੋ ਠੀਕ ਹੈ ਤੇ ਫਿਰ ਅਸੀਂ ਕੰਮ ਕਰਾਂਗੇ ਮਤਲਬ ਸਿੱਧੀ ਜੀ ਸਿੱਧਾ ਜਿਹਾ ਕਹਿ ਰਹੇ ਨੇ ਕਿ ਸਾਨੂੰ ਕਰਪਸ਼ਨ ਦਾ ਲਾਇਸੈਂਸ ਦੇ ਦਿਓ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਕਰਪਸ਼ਨ ਜ਼ੀਰੋ ਟੋਲਰੈਂਸ ਹੈ ਜੇ ਉਹ ਸਮੂਹਿਕ ਛੁੱਟੀ ਲੈ ਕੇ ਯਾਨੀ ਇਹ ਕਹਿੰਦੇ ਨੇ ਕਿ ਅਸੀਂ ਲੋਕਾਂ ਦਾ ਕੰਮ ਰੋਕ ਦਾਂਗੇ ਤਾਂ ਅਸੀਂ ਅੱਜ ਸਾਰੇ ਪੰਜਾਬ ਦੀਆਂ ਤਹਿਸੀਲਾਂ ਦੇ ਵਿੱਚ ਨੈਤ ਜ਼ਿਲ੍ਹਾਰਾਂ ਨੂੰ ਕਾਨੂੰਗੋਜ਼ ਨੂੰ ਈਵਨ ਜੇ ਉਹ ਤੋਂ ਵੀ ਛੋਟਾ ਕੋਈ ਅਫਸਰ ਹੈ ਉਹਨੂੰ ਵੀ ਅਸੀਂ ਰੀਸਟ੍ਰੀ ਕਰਨ ਦਾ ਅਧਿਕਾਰ ਦਿੱਤਾ ਲੋੜ ਪਈ ਤਾਂ ਅਸੀਂ ਪ੍ਰਿੰਸੀਪਲਾਂ ਨੂੰ ਹੈਡਮਾਸਟਰ ਨੂੰ ਵੀ ਦੇ ਦਾਂਗੇ ਪਰ ਇਹ ਨਾ ਸਮਝਣ ਉਹ ਕਿ ਉਹ ਬਲੈਕਮੇਲ ਕਰ ਲੈਣਗੇ ਗਵਰਨਮੈਂਟ ਨੂੰ ਜਾ ਉਹ ਗਲ-ਗਲ ਤੇ ਰੋਜ਼ ਕਹਿਂਦੇ ਨੇ ਸਾਡਾ ਆ ਬੰਦਾ ਕੋਈ ਜੈਜ ਮੰਗ ਹੋਵੇ ਮੈਂ ਮੰਨ ਲਾ ਸਾਡੇ ਬੰਦੇ ਦੀ ਪੈਸੇ ਲੈਣਦੇ ਫੜੇਗੇ ਰੰਗੇ ਅੱਥੀ ਬਸ ਜੀ ਇਹਨਾਂ ਤੇ ਕਾਰਵਾਈ ਨਾ ਕਰੋ ਜੀ ਮੈਂ ਉਹਨਾਂ ਨੂੰ ਕਹਿਣਾ ਚਾਹਨਾ ਕਿ ਨਾ ਜ਼ਿੰਦਗੀ 'ਚ ਕਦੇ ਮੈਂ ਪੈਸਾ ਖਾਦਾ ਹੈ ਜੀ ਨਾ ਮੇਰੇ ਤੇ ਕੋਈ ਇਲਜ਼ਾਮ ਹੈ ਜੀ ਤੇ ਨਾ ਹੀ ਮੈਂ ਖਾਣ ਦੇਣਾ ਕਿਸੇ ਨੂੰ ਤੇ ਜੇ ਉਹ ਨਹੀਂ ਆਉਂਦੇ ਸਮੂਹਿਕ ਛੁੱਟੀ ਤੋਂ ਤਾਂ ਉਹਨਾਂ ਨੂੰ ਸਮੂਹਿਕ ਛੁੱਟੀ ਮੁਬਾਰਕ ਸਾਡੇ ਕੋਲੇ ਹੋਰ ਬਹੁਤ ਸਾਰੇ ਨਵੇਂ ਹੈਗੇ ਨੇ ਅਸੀਂ ਉਹ ਰੱਖ ਲਾਂਗੇ ਕੋਈ ਅਸੀਂ ਗੱਲ ਕਰੇ ਨਾ ਕੋਈ ਸਰਦਾਰ ਭਗਤ ਸਿੰਘ ਮਾਨ ਜਿੰਦਾਬਾਦ ਜਿੰਨਾ ਦੁਖੀ ਇਹਨਾਂ ਨੇ ਕੀਤੇ ਹੋਏ ਨੇ ਲੋਕ ਇਹ ਲੋਕਾਂ ਦੇ ਦਿਲ ਦੀ ਜਾਨਣ ਵਾਲੀ ਆ ਜਿੰਨਾ ਦੁਖੀ ਕੀਤੇ ਇਹਨਾਂ ਨੇ ਅੱਜ ਹੈ ਨਹੀਂ ਜੀ ਅੱਜ ਬੁੱਧਵਾਰ ਨੂੰ ਆਇਓ ਅੱਜ ਵੀਰਵਾਰ ਨੂੰ ਆਇਓ ਇੰਨੇ ਪੈਸੇ ਲੱਗਣਗੇ ਪੈਸੇ ਇੱਥੇ ਦੇਜਾ ਰਿਸਟਰੀ ਉੱਥੇ ਕਰਾ ਲਾ ਪੈਸੇ ਉੱਧਰ ਦੇਜਾ ਸਾਰਾ ਪਤਾ ਜੀ ਮੈਂ ਮੈਂ ਪਿੰਡਾਂ ਜੀ ਨਿਕਲਿਆ ਹੋਇਆ ਇਸ ਕਰਕੇ ਕੋਈ ਉਹਨਾਂ ਤੇ ਨਰਮਾਈ ਨਹੀਂ ਵਰਤੀ ਜਾਊਗੀ ਹੁਣ ਉਹ ਜੇ ਉਹ ਜੇ ਉਹ ਬਿਲਕੁਲ ਆਪਣੀ ਜਗ੍ਹਾ ਤੇ ਸਹੀ ਨੇ ਤਾਂ ਸਮੂਹਿਕ ਛੁੱਟੀ ਵਾਪਸ ਨਾ ਲੈਣ ਕਿਉਂਕਿ ਮੇਰੇ ਕੋਲੇ ਹਜ਼ਾਰਾਂ ਮੁੰਡੇ ਕੁੜੀਆਂ ਦੀਆਂ ਐਪਲੀਕੇਸ਼ਨਾਂ ਪਈਆਂ ਨੇ ਜਿਹੜੇ ਨਵੇਂ ਤਹਿਸੀਲਦਾਰ ਤੇ ਤਹਿਸੀਲਦਾਰ ਲੱਗਣ ਨੂੰ ਤਿਆਰ ਨੇ ਤੇ ਉਹਨਾਂ ਨੇ ਡਿਗਰੀਆਂ ਕੀਤੀਆਂ ਹੋਈਆਂ ਨੇ ਅਗਲੀ ਅਗਲੇ ਅਗਲੇ ਅਗਲੀ ਕੈਬਨਿਟ ਦੇ ਵਿੱਚ ਨਵੇਂ ਤਹਿਸੀਲਦਾਰਾਂ ਦੀਆਂ ਤੇ ਨਵੇਂ ਪਟਵਾਰੀਆਂ ਦੀਆਂ ਭਰਤੀਆਂ ਵਾਸਤੇ ਜਿਹੜੀ ਆ ਉਹ ਏਜੰਡਾ ਲੈ ਕੇ ਆਓ ਨਵੇਂ ਬੰਦੇ ਭਰਤੀ ਕਰਾਂਗੇ ਅਸੀਂ ਦੁਖੀ ਆ ਗਏ ਇਹਨਾਂ ਤੋਂ ਯਾਰ ਹੱਦ ਕਰ ਰੱਖੀ ਐ ਇਹਨਾਂ ਨੇ ਇਹ ਤਾਂ ਜੇ ਜੇ ਤੁਸੀਂ ਸਰਕਾਰ ਚੋਂ ਖਾਸ ਤੌਰ ਤੇ ਐਸਸੀ ਜੇ ਐਸਮਾ ਲਾਤਾ ਤਾਂ ਤੁਸੀਂ ਤੁਸੀਂ ਹੜਤਾਲ ਕਰ ਹੀ ਨਹੀਂ ਸਕਦੇ ਪਰ ਨਹੀਂ ਜੀ ਸਮੂਹਿਕ ਛੁੱਟੀ ਫਲਾਨਾ ਉਹ ਹੋਰ ਤਰੀਕੇ ਲੱਭ ਲੈਂਦੇ ਉਹਨਾਂ ਨੂੰ ਛੁੱਟੀ ਮੁਬਾਰਕ ਹੈ ਜੀ ਹੁਣ ਛੁੱਟੀ ਤੋਂ ਬਾਹਰ ਜਦੋਂ ਆਉਣਗੇ ਉਤੋਂ ਬਾਅਦ ਉਹਨਾਂ ਨੇ ਕਿੱਥੇ ਜੁਆਇਨ ਕਰਨਾ ਹੈ ਕੋਣ ਐਗਰੀ ਕਿ ਇਹਨੂੰ ਮਾਈਕ ਫੜਾ ਦੇਣਾ ਹੈ ਤੇ ਕਦੋਂ ਜੁਆਇਨ ਕਰਨਾ ਹੈ ਜੀ ਜਾਂ ਜੁਆਇਨ ਨਹੀਂ ਕਰਨਾ ਜੀ ਇਹ ਲੋਕ ਦੱਸਣਗੇ ਜੀ ਮੰਨਦੇ ਆ ਆਰਡਰ ਕੀਤੇ ਆ ਹੁਣ ਤੁਸੀਂ ਵੀ ਸਬ ਰਜਿਸਟਰ ਆ ਰਜਿਸਟਰ ਦਾ ਕੰਮ ਸੰਭਲ ਕੇ ਨਾਇਬ ਤਸੀਲ ਦਾ ਤਸੀਲ ਚਲੀ ਜਾਂਦਾ ਕੰਮ ਜੀ ਤੁਸੀਂ ਐ ਕਰੋ ਤੁਸੀਂ ਕੈਮਰੇ ਲੈ ਕੇ ਅੰਦਰ ਜਾਓ ਕਿਸੇ ਦੀ ਕੋਈ ਰਿਸਟਰੀ ਰੁਕ ਰਹੀ ਕਿਸੇ ਦੀ ਫਰਜ਼ਦੀ ਰੁਕ ਰਹੀ ਮੈਂ 2-3 ਤਸੀਲਾਂ ਚ ਹੋਰ ਜਾਊਂਗਾ ਜੀ ਠੀਕ ਹੈ ਤੁਸੀਂ ਚਲੋ ਇੱਥੇ ਆ ਕੇ ਜੀ ਤੁਹਾਨੂੰ ਮੈਂ ਅਪਡੇਟ ਕਰ ਦੇਣਾ ਮੈਂ ਤਹਿਸੀਲਾਂ ਜਾਊਂਗਾ ਹੁਣ ਜੀ ਬਿਨਾਂ ਦੱਸੇ ਵੀ ਜਾਊਂਗਾ ਕੋਈ ਕੰਮ ਨਹੀਂ ਰੁਕੂਗਾ ਤਹਿਸੀਲ ਬਾਈ ਜੀ ਜ਼ਿੰਦਗੀ 'ਚ ਕਿਸੇ ਬਿਨਾਂ ਕੋਈ ਕੰਮ ਨਹੀਂ ਰੁਕਦਾ ਜੀ ਤੇ ਰੱਬ ਬਣ ਕੇ ਬਹਿ ਗਏ ਇਹ ਰੱਬ ਬਣ ਕੇ ਗੱਲ ਗੱਲ ਤੇ ਗਵਰਨਮੈਂਟ ਰੂਮ ਬਲੈਕਮੇਲ ਕਰਨ ਲੱਗ ਜਾਂਦੇ ਆ ਜੇ ਚਾਰ ਬੰਦੇ ਇਹਨਾਂ ਦੇ ਪੈਸੇ ਲੈਣ ਦੇ ਕ腐ਸ਼ਨ ਕਰਦੇ ਫੜੇ ਗਏ ਤਾਂ ਕਹਿੰਦੇ ਸਾਡੀ ਹੜਤਾਲ ਹੈ ਚਲੋ ਰੋਹ ਹੜਤਾਲ ਤੇ ਮਾਨ ਸਾਹਿਬ ਕਿਸਾਨਾਂ ਦਾ ਇਸ਼ੂ ਹੈ ਕਿਸਾਨਾਂ ਦਾ ਕਿਸਾਨਾਂ ਦਾ ਉਹਨਾਂ ਨੇ ਦੇਖੋ ਕਿਸਾਨਾਂ ਨੂੰ ਮੈਂ ਕੱਲ ਕਿਹਾ ਕਿ ਤੁਹਾਡੀਆਂ ਰੋਜ ਦੀਆਂ ਰੇਲ ਰੋਕੋ ਸੜਕ ਰੋਕੋ ਸਪਾਈ ਬ੍ਰੋਕੋ ਆ ਆ ਰੋਕੋ ਹੋ ਰੋਕੋ ਕਰਕੇ ਨੁਕਸਾਨ ਪੰਜਾਬ ਦਾ ਬਹੁਤ ਨੁਕਸਾਨ ਹੋ ਰਿਹਾ ਇਕਨੋਮਿਕਲੀ ਵੀ ਨੁਕਸਾਨ ਹੋ ਰਿਹਾ ਪੰਜਾਬ ਵੈਸੇ ਵੀ ਧਰਨਿਆਂ ਧਰਨਿਆਂ ਵਾਲੀ ਸਟੇਟ ਬਣਦਾ ਜਾ ਰਿਹਾ ਜੀ ਮੇਰੀ ਨਰਮਾਈ ਨੂੰ ਇਹ ਨਾ ਸਮਝਿਆ ਜਾਵੇ ਕਿ ਮਤਲਬ ਮੈਂ ਐਕਸ਼ਨ ਨਹੀਂ ਲੈ ਸਕਦਾ ਫੰਡ ਨੇ ਮੇਂ ਰੀਟੇਨ ਕੀਤਾ ਜਾ ਰਿਹਾ ਹੈ ਕਰਾਂਗੇ ਜੀ ਕਰਾਂ ਪਰ ਪੰਜਾਬ ਚੱਲੂਗਾ ਸੀਐਫ ਸਾਹਿਬ ਅਸਲ ਚਾਂਟੀ ਹੋਈ ਸੀ ਸਾਡੇ 3 ਕਰੋੜ ਬੰਦੇ ਦਾ ਕਸਟੋਰੀਆ ਨਾ ਮੈਂ ਜੀ ਮੈਨੂੰ ਸਾਰਿਆਂ ਨੂੰ ਦੇਖਣਾ ਪੈਣਾ ਬਤਵੀਜੀ ਕੀਤੀ ਕਿ ਸਾਡੇ ਕਹਿੰਦੇ ਵੀ ਉੱਠ ਕੇ ਚੱਲ ਕੇ ਮੀਟਿੰਗ ਹੋਇਆ ਕੀ ਸੀ ਐਸਏ ਥੋੜਾ ਬਰੀਫ ਕਰ ਦਿਓ ਅਸਲ ਚੱਲ ਹੋਇਆ ਨਹੀਂ ਮੈਂ ਪੁੱਛਿਆ ਵੀ ਪਰਸੋਂ ਵਾਲੇ ਮੋਰਚੇ ਦਾ ਕੀ ਬਣਾ ਉਹ ਕਹਿੰਦੇ ਉਹ ਤਾਂ ਜਾਰੀ ਰਹੂਗਾ ਮੈਂ ਕਿਹਾ ਫੇਰ 2.5 ਘੰਟੇ ਮੈਨੂੰ ਕਿ ਬਿਠਾਈ ਰੱਖੇ ਤੁਸੀਂ ਨੀਚੇ ਕਰ ਲੈ ਯਾਰ ਕਿੰਨਾ ਲੁਪਾਉ ਹੋ ਗਿਆ ਕਿ ਕੱਲ ਜਿਹੜੀਆਂ ਮੰਗਾ ਇੱਕ ਮਿੰਟ ਹੁਣ ਜਿਹੜੇ ਸਵਾਲ ਹੀ ਪੁੱਛ ਤੇ ਸਵਾਲ ਨੂੰ ਆਪ ਡੋਕੀ ਜੀ ਬੋਲੀ ਬੋਲੀ ਬੜਾ ਪਲੀਜ਼ ਜੀ ਠੀਕ ਹੈ ਜੀ ਮੈਂ ਕਹਿੰਦੀ ਪਰਸੋਂ ਵਾਲੇ ਮੋਰਚੇ ਦਾ ਕੀ ਬਣੂਗਾ ਜੀ ਉਹ ਕਹਿੰਦੇ ਉਹ ਤਾਂ ਜਾਰੀ ਰਹੂਗਾ ਮੈਂ ਕਿਹਾ ਫਿਰ 2.5 ਘੰਟੇ ਮੈਨੂੰ ਕਾਦੇ ਵਾਸਤੇ ਬਿਠਾਇਆ ਇੱਥੇ ਜੀ ਮੇਰੇ ਨਾਲੇ ਮੰਗਾ ਤਾਂ ਮੇਰੇ ਨਾਲ ਸੰਬੰਧ ਤੇ ਹੈ ਨਹੀਂ ਸਾਰੀਆਂ ਸੈਂਟਰ ਨਾਲ ਨਹੀਂ ਮੋਰਚਾ ਜਾਰੀ ਰਹੂਗਾ ਪਰ ਤੁਹਾਡੇ ਨਾਲ ਗੱਲ ਕਰ ਲਾਂਗੇ 2.5 ਘੰਟੇ 3 ਘੰਟੇ 4 ਘੰਟੇ ਹੈ ਨਾ ਇਹ ਕੋ ਗੱਲ ਹੈ ਇਹ ਕੋ ਬੰਦਿਆਂ ਦੀ ਗੱਲ ਹੈ ਸਰਕਾਰ ਨੂੰ ਬਦਨਾਮ ਬਦਨਾਮ ਕਰ ਰਹੇ ਹੈ ਜੀ ਇਹ ਕੋ ਗੱਲ ਹੈ ਮੈਂ ਪਹਿਲਾਂ ਇਹ ਰਸੋ ਮੈਨੂੰ ਬਤਮੀਜ਼ੀ ਕੀਤੀ ਸੀ ਮੈਂ ਮੈਂ ਉੱਠ ਕੇ ਚਲੇ ਗਏ ਜੀ ਕੱਲ ਮੈਂ ਉੱਠ ਕੇ ਆਇਆ ਜੀ ਜੀ ਹਾਂਜੀ ਮੈਂ ਇਹ ਕਹਿ ਕੇ ਆਇਆ ਕਿ ਜੇ ਤੁਹਾਨੂੰ ਇਹ ਲੱਗਦਾ ਹੈ ਕਿ ਆ ਮੀਟਿੰਗ ਜਿਹੜੀ ਹੈ ਮੈਂ ਡਰ ਕੇ ਦਿੱਤੀ ਹੈ ਉਹ ਕਹਿੰਦੇ ਜੇ ਜੇ ਅਸੀਂ ਮੋਰਚੇ ਮੋਰਚੇ ਦਾ ਐਲਾਨ ਨਾ ਕਰਦੇ ਤਾਂ ਤੁਸੀਂ ਸਾਨੂੰ ਮੀਟਿੰਗ ਨਹੀਂ ਦੇਣੀ ਸੀ ਜੀ ਮੈਂ ਕਿਹਾ ਮੈਂ ਡਰ ਕੇ ਮੀਟਿੰਗ ਨਹੀਂ ਦਿੱਤੀ ਮੈਂ ਉਹ ਤੋਂ ਪਹਿਲਾਂ ਬਿਨਾਂ ਮੋਰਚਾ ਤੋਂ ਵੀ ਤੁਹਾਨੂੰ ਮਿਲਦਾ ਰਿਆ ਮੈਂ ਤੁਹਾਡਾ ਮਿੱਤਰ ਕੀੜਾ ਮੈਂ ਆਪ ਕਿਸਾਨੀ ਨੂੰ ਸਬੰਧ ਰੱਖਦਾ ਤੁਹਾਡੇ ਤੋਂ ਸ਼ਾਇਦ ਘੱਟ ਖੇਤ ਗਏ ਹੋਣੇ ਮੈਂ ਜਿਆਦਾ ਖੇਤ ਜਾਨਾ ਠੀਕ ਹੈ ਨਾ ਪਰ ਇਹ ਨਾ ਕਹੋ ਕਿ ਮੋਰਚਾ ਵੀ ਜਾਰੀ ਰਹੂਗਾ ਤੇ ਮੀਟਿੰਗ ਵੀ ਮੈਂ ਕਿਹਾ ਅੱਜ ਵਾਲੀ ਮੀਟਿੰਗ ਸਾਰੀ ਕੈਨਸਲ ਹੈ ਤੇ ਮੋਰਚਾ ਲਾ